ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਤੇ ਠੀਕ ਠਾਕ ਹੋਣੇ ਹੋ। ਤੁਹਾਡਾ ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਆਪਾਂ ਜੋ ਕਿ ਜਵੀ, ਜੋ ਕਿ ਪੱਠਿਆਂ ਦੇ ਵਿੱਚ ਕਟਾਈ ਹੁੰਦੀ ਹੈ, ਤੇ ਉਹਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਤੁਹਾਨੂੰ ਦੱਸਾਂਗੇ ਵਢਾਈ ਕਿੰਨੀ ਲੱਗਦੀ ਏ, ਵਿਕਦੀ ਕੀ ਰੇਟ, ਕੁਇੰਟਲ ਕੀ ਰੇਟ ਵਿਕਦੀ ਏ, ਤੇ ਤੁਹਾਨੂੰ ਦੱਸਦੇ ਹਾਂ ਸਾਰਾ ਕੁਝ। ਲਓ ਬਈ, ਆ ਬੰਦੇ ਲੱਗੇ ਆ ਆਪਣੇ ਜਵੀ ਵੱਢਣ, ਤੇ ਹੁਣ ਆਪਾਂ ਜਵੀ ਵੱਢ ਲਈ, ਮਤਲਬ 100, 125 ਕੁਇੰਟਲ ਵੱਢੀ ਗਈ ਹੈ। 4 ਕੁ ਕਨਾਲਾਂ ਦੇ ਲਾਗੇ ਥਾਂ ਹੋ ਗਿਆ ਵਾ ਤੇ ਲੱਦਣ ਡਏ ਇੱਧਰ। ਤੇ ਇਹਨਾਂ 50 ਰੁਪਈਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵੱਢ ਕੇ, ਲੱਦ ਕੇ ਸਾਰਾ ਕੁਝ ਦੇਣੀ ਹੈ। ਤੇ ਅੱਗੇ ਮੇਰੇ 300 ਰੁਪਈਆ ਰੇਟ ਚੱਲਣ ਡਿਆ ਵਾ, ਤੇ ਉਹ ਵੀ ਤੁਹਾਨੂੰ ਦੱਸਾਂਗੇ ਆਪਾਂ ਸਾਰਾ। ਏਦਾਂ ਦੀ ਡੇਅਰੀ ਤੇ ਆਪਾਂ ਪੱਠੇ ਲੈ ਕੇ ਆਏ ਆ ਤੇ ਡੇਅਰੀ ਵੇਖੋ ਤੁਹਾਡੀ ਭੈਣ ਨੂੰ, ਘੱਟੋ ਘੱਟ ਨਾ 1000 ਮੱਝ। ਇਹ ਦੁਨੀਆ ਦੀ ਪਹਿਲੀ ਡੇਅਰੀ ਏ। ਤੇ ਆਹ ਮੱਝਾਂ ਹੀ ਮੱਝਾਂ ਆ, ਸਾਰੇ ਮੱਝਾਂ। ਇਹ ਘੁੰਮਣ ਆ ਜਿਹੜਾ, ਘੁੰਮਣ ਨਹੀਂ, ਵਰਿੰਦਰ ਘੁੰਮਣ, ਉਹਨਾਂ ਦੀ ਡੇਅਰੀ ਏ। ਤੇ ਇਹਨਾਂ ਦੀ ਡੇਅਰੀ ਏ, ਜਿਹੜਾ ਐਕਟਰ ਆ ਵਰਿੰਦਰ ਘੁੰਮਣ। ਸਰਦਾਰ ਜੀ ਧਾਰ ਕੱਢ ਰਹੇ ਨੇ। ਇਹ ਆਹ ਜਿਹੜੀਆਂ ਵਾ ਨਾ, ਇਹ ਹੈਗੀਆਂ ਵਾ ਸੂਣ ਵਾਲੀਆਂ, ਇੱਧਰ ਵਾਲੀਆਂ। ਆਹ ਗਾਈਆਂ ਵੀ ਦੁੱਧ ਦਿੰਦੀਆਂ ਵਾ ਤੇ ਇੱਧਰਲੀਆਂ ਵੀ ਦੁੱਧ ਦਿੰਦੀਆਂ ਵਾ। ਇਹ ਡੇਅਰੀ farm, ਇਹ 500 ਮੱਝ ਕਹਿਣ ਡਿਆ, ਮੈਂ ਕਹਿੰਦਾ 500 ਤੋਂ ਦੁੱਗਣੀ ਆ। 700 ਮੱਝ ਹੋਣੀ ਘੱਟੋ ਘੱਟ ਨਾ, ਤੇ 50 ਗਾਈਆਂ ਵੀ ਹੋਣੀਆਂ ਵਾ, ਹਨਾ। ਵੇਖੋ ਜੀ, ਇਹ ਡੇਅਰੀ farm ਆ, ਜਿਨ੍ਹਾਂ ਨੇ ਡੇਅਰੀ ਫਾਰਮਾਂ ਤੇ ਕੰਮ ਕਰਨੇ ਆ। ਬੰਦੇ ਸਾਡੇ ਲੜੀ ਜਾਂਦੇ ਆ, ਉਧਰੋਂ ਲਿਆਓ, ਉਧਰੋਂ ਲਿਆਓ।
ਤੇਲ ਨਾ ਵੇ ਲਿਬੜਿਆ ਜਿੱਦਾਂ ਕੁੱਜੇ ਚੋਂ ਕੱਢੀ ਹੁੰਦੀ ਕਮੀਜ਼।
ਪਾ ਦਿਓ, ਪਾ ਦਿਓ ਗਾਹ ਮਿੰਟੋ ਮਿੰਟ ਕੇ।
ਚੱਕ ਕੇ, ਚੱਕ ਕੇ। ਖੇਡ ਕੇ ਆਓ ਜਰਾ, ਖੇਡ ਕੇ ਆਓ ਜਰਾ।
ਉਹ ਦੋ ਤਿੰਨ ਲਾਈਨਾਂ ਕੱਢ ਆਏ।
ਸਾਰੀਆਂ ਕੱਢ।
ਉਹ ਪਿੱਛੇ, ਪਿੱਛੇ।
ਥੱਲੇ ਆ, ਥੱਲੇ ਆ, ਥੱਲੇ ਆ। ਵੀਡੀਓ ਜ਼ਿਆਦੀ ਨਾ ਯਾਰ ਬਣਾਈਂ ਕਿ ਮੈਂ ਏਦਾਂ ਨਾ ਕਰ।
ਵੀਡੀਓ ਤੇ ਬਣਾਉਣੀ ਹੀ ਬਣਾਉਣੀ।
ਆ ਪੁੱਤ।
ਵੀਡੀਓ ਵੱਢਦਿਆਂ ਬਣਾਇਆ ਕਰ।
ਵੱਢਦਿਆਂ ਬਣਾਵਾਂਗੇ ਕੱਲ੍ਹ ਨੂੰ।
ਆਇਆ, ਆਇਆ। ਫੋਨ ਤਾਂ ਜੋ ਅਸੀਂ ਵੱਢਦੇ ਆ।
ਹੈਂ?
ਜੀ ਜਵੀ ਦਾ ਰੇਟ ਆਪਾਂ ਕੱਲ੍ਹ ਟਰਾਲੀ ਵੇਚੀ ਏ, 300 ਰੁਪਏ ਕੁਇੰਟਲ ਵਿਕੀ ਏ। 300 ਰੁਪਏ ਵਿਕੀ ਏ। ਤੇ ਗਾਲਾਂ ਲਈ ਸੌਰੀ, ਬੰਦੇ ਗਾਲਾਂ ਬਹੁਤ ਕੱਢਦੇ ਆ। ਲਓ ਜੀ, ਅੱਜ ਆਪਾਂ ਕਪੂਰਥਲੇ ਲਾ ਰਹੇ ਆਂ ਜਵੀ, ਨਾਲੇ ਸੇਕ ਰਹੇ ਆਂ ਅੱਗ, ਨਾਲ ਸਾਡੇ ਬਾਬੂ ਜੀ, ਬਾਬੂ ਜੀ।
ਬਣਾ ਕੇ ਲਿਆ ਜੁਗਾੜ।
ਲਓ ਮਿੱਤਰੋ, ਅੱਜ ਫੇਰ ਟਰਾਲੀ ਤੀਜੇ ਦਿਨ ਤੇ ਲੱਦੀ ਜਾਣ ਡਈ ਤੇ ਰੇਟ ਦਾ 300 ਹੀ ਚੱਲ ਰਿਹਾ ਵਾ ਜਲੰਧਰ, ਕਪੂਰਥਲਾ।
ਨੀਟਾ ਜੀ, ਟੀਟਾ ਜੀ, ਸਾਰੇ ਆ ਜਾਣੇ।
ਲਓ ਜੀ ਮਿੱਤਰੋ, ਹੁਣ ਆਪਾਂ ਟਰਾਲੀ ਕੱਢਣ ਲੱਗੇ ਆਂ। ਵੇਖੋ। ਝੋਟਾ ਮੱਕਰ ਮੱਕਰ ਨਾਲ। ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ।
ਲਓ ਵੀ ਮਿੱਤਰੋ, ਰਾਤ ਦਾ ਵੱਜ ਗਿਆ 1 ਤੇ ਆਪਾਂ ਪਹੁੰਚ ਗਏ ਲੈ ਕੇ ਵੱਡੀਆਂ ਵੱਡੀਆਂ ਬਿਲਡਿੰਗਾਂ ਚ ਪੱਠੇ। ਬਸ ਹੁਣ ਆਪਾਂ ਲਾਹ ਕੇ ਤੇ ਫਿਰ ਮੁੜਦੇ ਆਂ ਰਾਤ ਰਾਤ। ਤੇ ਆਪਣੀ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਟੱਲੀ ਜਿਹੀ ਨੂੰ ਵੀ ਦੱਬ ਲਿਓ, ਕਿਉਂਕਿ ਤੁਹਾਨੂੰ ਪਤਾ ਲੱਗ ਜੂਗਾ ਨਵੀਂ ਵੀਡੀਓ ਆਉਣ ਦਾ। ਵੇਖੋ, ਰਾਤ ਧੁੰਦ ਪਈ ਏਦਾਂ। ਤੁਹਾਨੂੰ ਦਿਖਾਉਂਦੇ ਆਂ ਆਪਾਂ ਅੱਗੇ ਆਹ ਲਾਤੀਆਂ ਸੀ, ਆਹ ਠੁੱਲੂ ਜਿਹੇ ਲਾਤੇ ਸੀ ਲੈਂਪ ਤੇ। ਤੇ ਚਲੋ, ਜਿਹੜਾ ਆਪਣੇ ਮੰਮੀ ਡੈਡੀ ਨੂੰ ਪਿਆਰ ਕਰਦਾ, ਉਹ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਣੇ ਮਾਂ ਪਿਓ ਦਾ ਜ਼ਰੂਰ ਧਿਆਨ ਰੱਖਿਆ ਕਰੋ, ਉਹ ਇੱਕ ਕੀਮਤੀ ਨਗੀਨੇ ਨੇ ਆਪਣੇ ਵਾਸਤੇ, ਜਿਨ੍ਹਾਂ ਨੇ ਆਪਾਂ ਨੂੰ ਇਸ ਧਰਤੀ ਤੇ ਲਿਆਂਦਾ। ਤੇ ਜੀਂਦੇ ਵੱਸਦੇ ਰਹੋ ਤੇ ਰੱਬ ਰਾਖਾ। ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ।